ਇੱਕ ਹੋਰ ਵਿਆਹੁਤਾ ਦਾਜ ਦੀ ਬਲੀ ਚੜ੍ਹ ਗਈ ਹੈ। ਤਾਂ ਭੇਤ ਭਰੇ ਹਾਲਾਤਾਂ ਦੇ ਵਿੱਚ ਵਿਆਹੁਤਾ ਦੀ ਮੌਤ ਹੋਈ ਹੈ ਤੇ ਪੇਕਾ ਪਰਿਵਾਰ ਨੇ ਸਹੁਰਾ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ। ਅੰਮ੍ਰਿਤਸਰ ਦਾ ਇਹ ਮਾਮਲਾ, ਜਿੱਥੇ ਇੱਕ ਲੜਕੀ ਦਾ ਵਿਆਹ ਅਜਨਾਲੇ ਹੋਇਆ ਸੀ ਤੇ ਪੇਕਾ ਪਰਿਵਾਰ ਜੋ ਕਿ ਅੰਮ੍ਰਿਤਸਰ ਦੇ ਹਕੀਮਾਂ ਵਾਲੇ ਗੇਟ ਦਾ ਰਹਿਣ ਵਾਲਾ ਹੈ। ਇਸ ਮੌਕੇ ਲੜਕੀ ਦੇ ਪੇਕਾ ਪਰਿਵਾਰ ਦੇ ਵੱਲੋਂ ਸਹੁਰਾ ਪਰਿਵਾਰ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਦਾਜ ਦੀ ਮੰਗ ਨੂੰ ਲੈ ਕੇ ਅਕਸਰ ਹੀ ਲੜਕੀ ਦੇ ਨਾਲ ਮਾਰ ਕੁਟਾਈ ਹੁੰਦੀ ਸੀ, ਜਿਸ ਦੇ ਚੱਲਦਿਆਂ ਹੁਣ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਧੀ ਦੀ ਤੇਰਾਂ ਸਾਲ ਪਹਿਲਾਂ ਸ਼ਾਦੀ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਸ ਦੀਆਂ ਦੋ ਕੁੜੀਆਂ ਸਨ ਤੇ ਮੁੰਡਾ ਕੋਈ ਨਹੀਂ ਸੀ ਤੇ ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਉਹਨਾਂ ਕਿਹਾ ਕਿ ਸਾਡੀ ਧੀ ਦਾ ਸਹੁਰਾ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਦੇ ਅਹੁਦੇ ਤੇ ਤੈਨਾਤ ਹੈ ਤੇ ਲੜਕਾ ਆਟੋ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਹੈ। ਉਹਨਾਂ ਕਿਹਾ ਕਿ ਕਈ ਵਾਰ ਰਾਜ਼ੀਨਾਮਾ ਕਰਕੇ ਕੁੜੀ ਨੂੰ ਲੈ ਕੇ ਜਾਂਦੇ ਰਹੇ ਨੇ, ਪਰ ਹੁਣ ਤਾਂ ਸਾਡੀ ਕੁੜੀ ਹੀ ਮਾਰ ਮੁਕਾਈ ਹੈ ਤੇ ਸਾਰਾ ਪਰਿਵਾਰ ਹੀ ਫਰਾਰ ਹੋ ਗਿਆ। ਉਹਨਾਂ ਕਿਹਾ ਕਿ ਹਸਪਤਾਲ ਦਾ ਬਿੱਲ ਤੱਕ ਅਸੀਂ ਦੇ ਕੇ ਆਪਣੀ ਧੀ ਦੀ ਮ੍ਰਿਤਕ ਦੇਹ ਲੈ ਕੇ ਆਏ ਹਾਂ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਤਾਂ ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੜਕੀ ਦਾ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਦੇਹ ਪਰਿਵਾਰ ਦੇ ਹਵਾਲੇ ਕੀਤੀ ਜਾ ਰਹੀ ਹੈ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਭੈਣ ਸਿਸਟਰ ਦੇ ਸਹੁਰੇ ਪਰਿਵਾਰ ਨੇ ਬਹੁਤ ਮਾਰ ਕੁੱਟ ਕਰਕੇ ਮੇਰੀ ਭੈਣ ਦੀ ਡੈਥ ਕਰਤੀ ਏ।
ਕਿੱਥੇ ਵਿਆਹੀ ਸੀ?
ਅਜਨਾਲੇ ਸਰ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ?
ਸਰ, ਤੇਰਾਂ ਸਾਲ ਹੋ ਗਏ ਏ।
ਕਾਰਨ ਕੀ ਹੈ?
ਕਾਰਨ ਸਰ, ਦਾਜ ਤੋਂ ਤੰਗ ਕਰਦੇ ਕੀ ਤੇ ਮੁੰਡਾ ਨਸ਼ੇ ਨੁਸ਼ੇ ਕਰਦਾ ਕੀ, ਇਹਦੇ ਲਾਰ ਲੜਾਈ ਚੱਲਦੀ ਰਹਿੰਦੀ ਇਹਨਾਂ ਦੀ। ਹਰ ਵਾਰੀ ਮੇਰੀ ਭੈਣ ਆ ਜਾਂਦੀ ਆ, ਸਹੁਰਾ ਪਰਿਵਾਰ ਮਨਾ ਕੇ ਲੈ ਜਾਂਦਾ ਜੀ ਇਹਨਾਂ ਨੂੰ।
ਠੀਕ ਹੈ।
ਹਾਂਜੀ, ਤੇ ਸ- ਮੁੰਡਾ ਸਰ ਆਟੋ ਚਲਾਉਂਦਾ ਜੀ।
ਮੁੰਡਾ ਕੀ ਕਰਦਾ ਸੀ?
ਹਾਂਜੀ।
ਆਟੋ ਚਲਾਉਂਦਾ ਸੀ।
ਹਾਂਜੀ।
ਠੀਕ ਹੈ, ਦਾਜ ਦੇ ਵਿੱਚ ਕੀ ਮੰਗਦੇ ਸੀ?
ਸਰ, ਦਾਜ 'ਚ ਕਦੇ ਇਹਨਾਂ ਨੇ ਚਾਂਦੀ ਚਾਹੀਦੀ, ਸੋਨਾ ਚਾਂਦੀ ਚਾਹੀਦਾ ਕਿ ਕਦੇ ਬੁਲਟ ਲੈਣਾ ਜੀ ਮੋਟਰਸਾਈਕਲ, ਇਸ ਵਾਰ ਕਾਰ ਮੰਗਦੇ ਕਿ ਸਰ ਜੇ ਤੋਂ ਹਾਂਜੀ ਸਰ, ਝਗੜਾ ਹੁੰਦਾ ਕਿ ਤੇ ਸਾਡੇ ਕੋਲ ਆ ਜਾਂਦੀ ਕਿ ਲੜਕੀ, ਅਸੀਂ ਰਾਜੀਨਾਮਾ ਕਰਵਾ ਕੇ ਫਿਰ ਲੈ ਜਾਂਦੀ ਕਿ ਸਾਡੇ ਕੋਲ।
ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੁੰਦਾ ਸੀ? ਹੁਣ ਮੰਗ ਕੀ ਕਰਦੇ?
ਮੰਗ ਸਰ ਸਾਨੂੰ ਇਨਸਾਫ ਚਾਹੀਦਾ। ਜਿਹੜੀ ਆ ਇਹਨਾਂ ਨੇ ਕਿਹਾ ਕਿ ਲੜਕੀ ਨੇ ਕੁਝ ਖਾਧਾ, ਪਰ ਇਹਨਾਂ ਲੜਕੀ ਦੇ ਸਰੀਰ ਤੇ ਤੁਸੀਂ ਫੋਟੋਆਂ ਦੇਖ ਸਕਦੇ ਹੋ, ਬੜਾ ਇਹਨਾਂ ਨੇ ਨਿਸ਼ਾਨ ਪਾਇਆ ਮਾਰ ਕੁੱਟ।
ਠੀਕ।
ਹਾਂਜੀ ਸਰ।
ਹਾਂਜੀ ਭਾਈ, ਕੀ ਨਾਂ ਜੀ ਆਪਣਾ ਤੇ ਕੀ ਮੈਟਰ ਹੋਇਆ?
ਸਰ, ਮੇਰਾ ਨਾਮ ਹੈ ਅਜੇ ਅਤੇ ਸਰ ਜਿਹੜੀ ਮੇਰੀ ਛੋਟੀ ਭੈਣ ਹੈਗੀ ਸੀ ਅਤੇ ਸਰ ਉਹਦਾ ਹਸਬੈਂਡ ਜਿਹੜਾ ਹੈਗਾ ਸੀ ਨਾ, ਉਹ ਚਲਾਉਂਦਾ ਆਟੋ ਅਤੇ ਉਹਦਾ ਪਿਓ ਹੈਗਾ ਸੀ, ਉਹ ਏ ਆਈ ਸੀ ਹੈਗਾ ਸੀ। ਅਤੇ ਕੋਈ ਤਾਂ ਕੋਈ ਸਾਨੂੰ ਤੰਗ ਕਰਦੇ ਸੀ, ਕੋਈ ਤਾਂ ਕੋਈ ਚੀਜ਼ ਸਾਨੂੰ ਦਿਓ ਡਿਮਾਂਡ, ਯਾਨੀ ਕੋਈ ਤਾਂ ਕੋਈ ਚੀਜ਼ ਪਾਉਣਾ, ਮੁੰਦਰੀ ਦਿਓ, ਕਦੇ ਚੈਨੀ ਪਾਓ, ਕਦੇ ਬੁਲਟ ਦਿਓ, ਕਦੇ ਕਾਰ ਦਿਓ। ਸਰ, ਆਪਾਂ ਤਾਂ ਆਪਣੀ ਉਹ ਹੈਸੀਅਤ ਦੇ ਹਿਸਾਬ ਨਾਲ ਜੋ ਵੀ ਸਾਡੇ ਕੋਲ ਸਰਦਾ ਸੀ, ਆਪਾਂ ਉਹ ਦਿੱਤਾ ਇਹਨਾਂ ਨੂੰ। ਮਗਰ ਇਹਨਾਂ ਦੀ ਡਿਮਾਂਡ ਇੱਦਾਂ ਦੀ ਹੈਗੀ ਸੀ ਜਿਹੜੀ ਨਹੀਂ ਪੂਰੀ ਹੁੰਦੀ ਸੀ ਸਾਡੇ ਕੋਲ। ਜਦੋਂ ਨਾ ਪੂਰੀ ਹੋਏ, ਸਾਡੀ ਕੁੜੀ ਨੂੰ ਕੁੱਟ-ਕੁੱਟ ਕੇ ਭੇਜ ਦਿੰਦੇ ਸੀ ਸਾਡੇ ਕੋਲ। ਅਤੇ ਬਾਅਦ 'ਚੋਂ ਫਿਰ ਹਫ਼ਤੇ ਬਾਅਦ ਜਦੋਂ ਉਹਨਾਂ ਨੂੰ ਚੀਜ਼ ਮਾੜੀ ਜਿਹੀ ਜੋ ਵੀ ਭਾਵੇਂ ਹਲਕੀ ਭਾਵੇਂ ਪਤਲੀ ਦਿੰਦੇ ਸੀ, ਫਿਰ ਹਫ਼ਤੇ ਬਾਅਦ ਲੈ ਜਾਂਦੇ ਸੀ। ਫਿਰ ਉਸ ਤੋਂ ਬਾਅਦ ਹਫ਼ਤੇ ਬਾਅਦ ਫਿਰ ਕੁੱਟ ਕੱਟ ਕੇ ਫਿਰ ਸਾਨੂੰ ਭੇਜ ਦਿੰਦੇ ਸੀ।
ਹੁਣ ਅੱਜ ਕੀ ਹੋਇਆ?
ਸਰ, ਅੱਜ ਇਹੀ ਹੋਇਆ ਹਸਪਤਾਲ 'ਚ ਸਾਨੂੰ ਸਾਡੀ ਕੁੜੀ ਨੂੰ ਕਹਿੰਦੇ ਕਿ ਤੁਹਾਡੀ ਕੁੜੀ ਪੂਰੀ ਹੋ ਗਈ ਦੀ, ਪੂਰੀ ਵੀ ਨਹੀਂ, ਮਰ ਗਈ ਏ ਅੱਠ ਕੁ ਵਜੇ।
ਅਤੇ ਉਸ ਤੋਂ ਬਾਅਦ ਸਾਨੂੰ ਕਹਿੰਦੇ ਕਿ ਤੁਹਾਡੀ ਕੁੜੀ ਪੂਰੀ ਹੋ ਗਈ ਅਤੇ ਤੁਸੀਂ ਆਣ ਕੇ ਦ- ਲੈ ਜਾਓ। ਜਦੋਂ ਆਪਾਂ ਹਸਪਤਾਲ ਪਹੁੰਚੇ, ਇਹ ਸਾਰੇ ਫਰਾਰ ਹੋ ਗਏ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੀ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਹਜੇ ਤਾਂ ਸਾਨੂੰ ਕੋਈ ਨਜ਼ਰ ਨਹੀਂ ਆਉਂਦਾ ਪਿਆ ਜੀ।
ਤੁਸੀਂ ਮੰਗ ਕੀ ਕਰਦੇ?
ਸਰ, ਸਾਨੂੰ ਇਨਸਾਫ ਚਾਹੀਦਾ ਜੀ।
ਠੀਕ ਹੈ ਜੀ। ਸਰ, ਕੀ ਕੰਪਲੇਂਟ ਆਈ ਇਹਨਾਂ ਦੇ ਜੋ ਇਹਨਾਂ ਦੇ ਦੋਸ਼ ਲਗਾਏ ਜਾ ਰਹੇ?
ਸਰ, ਕੀ ਮਾਮਲਾ ਜੀ?
ਕੰਪਲੇਂਟ ਤੁਸੀਂ ਥਾਣੇ ਆ ਜਾਓ, ਜਿਹੜੀ ਵੀ ਹੈਗੀ ਉੱਥੇ ਐਸ ਐਚ ਓ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਦਿੱਤੀ ਜਾਊਗੀ।
ਸਰ, ਤੁਸੀਂ ਆਏ ਜੇ ਪੋਸਟਮਾਰਟਮ ਕਰਾਉਣ
ਸਰ, ਮੌਕੇ ਤੇ ਆਏ ਜੇ
ਹਾਂ,
ਲੜਕੀ ਦਾ, ਤੁਸੀਂ ਮੌਕੇ ਤੇ ਆਏ
ਪੋਸਟਮਾਰਟਮ ਕਰਾਉਣ।
ਐਫ I R ਦਰਜ ਵਾ ਇਹਨਾਂ ਦੀ।
ਜੇ, ਤੁਸੀਂ ਦੱਸ ਕੀ ਕਾਰਨ ਕੀ ਹੈ ਕੁੜੀ ਨਾਲ ਕਹਿੰਦੇ ਸਹੁਰੇ ਪਰਿਵਾਰ?
ਕਾਰਨ ਲੜਾਈ ਝਗੜਾ ਹੋਇਆ।
ਠੀਕ ਹੈ, ਤੇ ਸਹੁਰੇ ਪਰਿਵਾਰ ਵੱਲੋਂ ਕਹਿ ਰਹੇ ਵੀ ਉਹਨਾਂ ਵੱਲੋਂ ਕੁੜੀ ਨੂੰ ਮਾਰਿਆ ਗਿਆ ਜੀ।
ਆਹੋ, ਜੋ ਵੀ ਕੰਪਲੇਂਟ ਇਹਨਾਂ ਦੀ, ਐਫ ਆਈ ਆਰ ਦਰਜ ਹੋ ਗਈ ਆ ਇਹਨਾਂ ਦੀ।
ਪਰਿਵਾਰ ਦੇ ਕਿੰਨੇ ਮੈਂਬਰਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਸੀ?
ਉਹ ਤੁਸੀਂ ਉੱਥੇ ਆ ਜਾਓ ਥਾਣੇ।
ਸਰ, ਤੁਸੀਂ ਮੌਕੇ ਤੇ
ਹਾਂ
ਸਰ, ਤੁਸੀਂ
ਆਏ ਜੇ, ਤੁਸੀਂ ਦੱਸ ਦਿਓ ਮੌਕੇ ਮਾੜਾ ਜਿਹਾ।
ਹਾਂ, ਮੌਕੇ 'ਤੇ ਐਫ ਆਈ ਆਰ ਦਰਜ ਹੋ ਗਈ। ਮੈਂ ਕਿਹਾ ਐਫ ਆਈ ਆਰ ਨੰਬਰ ਚਰ
ਕਿੰਨੇ ਮੈਂਬਰਾਂ ਦੇ ਐਫ ਆਈ ਆਰ ਦਰਜ ਹੋਈ, ਨਹੀਂ ਦੱਸ ਦਿਓ ਬਰੀਫ ਕਰਕੇ।
ਉਹ ਜਿੰਨੇ 'ਤੇ ਇਹਨਾਂ ਕੰਪਲੇਂਟ ਦਿੱਤੀ ਹੈ, ਐਫ I R ਦਰਜ ਹੋ ਗਈ।
ਉਹ ਕਹਿੰਦੇ ਵੀ ਉਹ ਉਹ ਕਹਿੰਦੇ ਵੀ ਉਹਦੇ ਸਹੁਰੇ ਵੱਲੋਂ ਤੇ ਸੱਸ ਵੱਲੋਂ ਵੀ ਕੁੱਟਮਾਰ ਕੀਤੀ ਜਾਂਦੀ, ਉਹ ਵੀ ਨਾਮਜ਼ਦ ਕੀਤੇ ਗਏ ਜੇ ਐਫ ਆਈ ਆਰ ਦੇ ਵਿੱਚ।
ਉਹ ਭਾਅ ਜੀ, ਤੁਸੀਂ ਉੱਥੇ ਆਣ ਕੇ ਗੱਲ ਕਰ ਲਿਓ। ਬਾਕੀ ਐਫ ਆਈ ਆਰ ਦਰਜ ਹੋ ਗਈ ਹੈ ਇਹਨਾਂ ਦੇ ਉੱਤੇ, ਬਾਕੀ ਜੋ ਵੀ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਗਈ ਹੈ।
ਤੁਸੀਂ ਇਹ ਮੌਕੇ ਦੇ ਉੱਤੇ ਆਏ, ਪੋਸਟਮਾਰਟਮ ਕਰਾਉਣ ਆਏ ਜੀ?
ਹਾਂ, ਮੈਂ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਇਹਨਾਂ ਦੇ ਹਵਾਲੇ ਕਰ ਦੇਣੀ ਬਸ।